ਭੈਣ ਤੇ ਭਰਾ ਦਾ ਬੜਾ ਹੀ ਪਿਆਰਾ ਜਿਹਾ ਗੀਤ ਆਪ ਜੀ ਦੇ ਰੂਬਰੂ ਲੈ ਕੇ ਹਾਜ਼ਰ ਹਾਂ। ਵੱਡੇ ਵੱਡ ਦਰਿਆਵਾਂ ਦੇ ਵੇ, ਵੱਡੇ ਵੱਡ ਦਰਿਆਵਾਂ ਦੇ, ਹੋਰ ਸਾਕ ਲੱਖ ਮਿਲਦੇ ਵੇ, ਗੂੜ੍ਹੇ ਸਾਕ ਭਰਾਵਾਂ ਦੇ ਵੇ, ਗੂੜ੍ਹੇ ਸਾਕ ਭਰਾਵਾਂ ਦੇ। ਭੈਣ ਦਿਆ ਸੋਹਣਿਆ ਵੀਰਾ ਵੇ, ਕੱਚੀ ਕੰਧ ਵਿੱਚ ਮੋਰੀ ਆਵੇ, ਕੱਚੀ ਕੰਧ ਵਿੱਚ ਮੋਰੀ ਆ। ਆਣ ਕੇ ਤੂੰ ਮਿਲ ਵੀਰ ਨਾ ਵੇ, ਤੈਨੂੰ ਕਾਹਦੀ ਚੋਰੀ ਆਵੇ, ਤੈਨੂੰ ਕਾਹਦੀ ਚੋਰੀ ਆ। ਵੱਡੇ ਵੱਡ ਦਰਿਆਵਾਂ ਦੇ ਵੇ, ਵੱਡੇ ਵੱਡ ਦਰਿਆਵਾਂ ਦੇ, ਹੋਰ ਸਾਕ ਲੱਖ ਮਿਲਦੇ ਵੇ, ਗੂੜ੍ਹੇ ਸਾਕ ਭਰਾਵਾਂ ਦੇ ਵੇ, ਗੂੜ੍ਹੇ ਸਾਕ ਭਰਾਵਾਂ ਦੇ। ਭੈਣ ਦਿਆ ਸੋਹਣਿਆ ਵੀਰਾ ਵੇ, ਮਿੱਠੀ ਚੂਰੀ ਚ ਖੰਡ ਪੈਂਦੀ ਵੇ, ਮਿੱਠੀ ਚੂਰੀ ਚ ਖੰਡ ਪੈਂਦੀ। ਆਣ ਕੇ ਤੂੰ ਮਿਲ ਵੀਰ ਨਾ ਵੇ, ਵੀਰਾਂ ਮਿਲਿਆਂ ਤੇ ਠੰਡ ਪੈਂਦੀ ਵੇ, ਵੀਰਾਂ ਮਿਲਿਆਂ ਤੇ ਠੰਡ ਪੈਂਦੀ।